ਹਿਊਮਿਕ ਐਸਿਡ ਇਹ ਫਾਸਫੋਰਸ, ਨਾਈਟ੍ਰੋਜਨ, ਪੋਟਾਸ਼ੀਅਮ ਨੂੰ ਬੈਲੈਂਸ ਕਰਦਾ ਹੈ, ਫਿਰ ਕਿਡਨੀ ਦੇ ਉੱਤੇ ਅਸਰ ਕਰਦਾ ਹੈ, ਕਿਉਂਕਿ ਜੇ ਇਹ ਵੱਧ ਘਟ ਜਾਣ ਤਾਂ ਕਿਡਨੀਆਂ ਨੂੰ ਖਰਾਬ ਕਰਦਾ। ਇਹ ਉਹਨਾਂ ਨੂੰ ਬੈਲੈਂਸ ਕਰਦਾ, ਇਹਦਾ ਮਤਲਬ ਸਾਡੀ ਕਿਡਨੀ ਦੀ ਵੀ ਰਾਖੀ ਕਰਦਾ। ਓਲੀਨਿਕ ਐਸਿਡ ਆਉਂਦਾ ਇਹ ਚ, ਉਹ ਜਿਹੜੀਆਂ ਕੈਂਸਰ ਨੂੰ ਵਧਾਉਣ ਵਾਲੀਆਂ ਕੋਸ਼ਿਕਾਵਾਂ ਹੋ ਜਾਂਦੀਆਂ ਨੇ, ਉਹਨਾਂ ਨੂੰ ਕੰਟਰੋਲ ਕਰਕੇ ਰੱਖਦਾ, ਉਹਨੂੰ ਵਧਣ ਨਹੀਂ ਦਿੰਦਾ ਹੈ। ਬਾਡੀ 'ਚ ਕਿਤੇ ਵੀ ਕੈਂਸਰ ਦਾ ਕੋਈ ਇਹੋ ਜਿਹੀ ਜਿਹੜੀ ਅ, ਹੁੰਦਾ, ਹਰ ਇੱਕ ਦੀ ਬਾਡੀ 'ਚ ਕੈਂਸਰ ਆ, ਪਰ ਉਹਨੂੰ ਜਿਹੜਾ ਉਹ ਸਾਇਲੈਂਟ ਹੁੰਦਾ, ਉਹਨੂੰ ਇਹ ਵਧਣ ਨਹੀਂ ਦਿੰਦਾ, ਉਹਨੂੰ ਕੰਟਰੋਲ 'ਚ ਰੱਖਦਾ ਆਪਣੇ 'ਚ।
ਜੀ।
ਕੋਲੇਸਟ੍ਰੋਲ ਇਹਨੇ ਨਹੀਂ ਵਧਣ ਦੇਣਾ। ਹਾਰਟ ਵਾਸਤੇ ਸਾਰਿਆਂ ਤੋਂ ਇਹ ਬਹੁਤ ਬੈਟਰ ਚੀਜ਼ ਆ, ਠੀਕ ਹੈ। ਫਿਰ ਜਿਵੇਂ ਪ੍ਰੋਟੀਨ ਆ ਜਾਂਦਾ ਹੈ, ਪਿਸ਼ਾਬ ਦੇ ਵਿੱਚ ਝੱਗ ਆ ਜਾਂਦੀ ਆ ਜਦੋਂ ਕਿਡਨੀ ਦੀ ਸਫਾਈ ਕਰਦੀ ਆ, ਉਹ ਰੋਕ ਦਿੰਦਾ ਹੈ।
ਜੀ।
ਇਹ ਇਹਦੇ ਕਿਡਨੀ ਇਹ ਮਤਲਬ ਇਕੱਲੇ ਇੱਕ ਸ਼ਿਲਾਜੀਤ ਦੇ ਫਾਇਦੇ ਨੇ। ਇਹ ਸ਼ਿਲਾਜੀਤ ਜਿਹੜੀ ਆਪਾਂ ਉੱਥੇ ਦੇਖ ਕੇ ਬਣਦੀ ਆ, ਇਹ ਤਿਆਰ ਕੀਤੀ ਆਪਾਂ ਨੇ।
ਅੱਛਾ, ਇਸ ਡੱਬੀ 'ਚ ਪਾ ਕੇ ਤੁਸੀਂ ਦਿੰਦੇ ਹੋ?
ਹਾਂ, ਇਹ ਇਹਦਾ ਇੱਕ ਆ ਚਮਚ ਹੈਗਾ, ਤਕਰੀਬਨ ਇਹਦੀ ਡੋਜ਼ ਜਿਹੜੀ ਆ ਉਹ ਚਮਚ ਦਾ ਚੌਥਾ ਹਿੱਸਾ ਹੁੰਦੀ ਆ। ਇਹਨੂੰ ਲੈਣ ਦੇ ਦੋ ਤਰੀਕੇ ਨੇ। ਦੇਖੋ, ਪਹਿਲੀ ਗੱਲ ਤਾਂ ਮੈਂ ਇਹ ਕਹਿੰਦਾ ਵੀ ਅਮ, ਮੇਰੀ ਵੀਡੀਓ ਜਾਂ ਕਿਸੇ ਦੀ ਵੀ ਵੀਡੀਓ ਦੇਖ ਕੇ ਤੁਸੀਂ ਸ਼ਿਲਾਜੀਤ ਲੈ ਕੇ ਐਦਾਂ ਨਹੀਂ ਖਾਣੀ ਕਿਉਂਕਿ ਖਾਣ ਦੇ ਨਾਲ ਕਿਸੇ ਦੀ ਜਿੰਨਾ ਚਿਰ ਤਸੀਰ ਨਹੀਂ ਪਤਾ, ਉਹਨੂੰ ਦੇਣੀ ਗਲਤ ਆ।
ਜੀ।
ਕਿਸੇ ਦਾ ਬੀਪੀ ਵੱਧ ਆ ਜਾਂ ਕਿਸੇ ਦੀ ਅਹ, ਜਿਹੜੀ ਅਗਨੀ ਵੱਧ ਵਧੀ ਹੋਈ ਆ, ਉਹ ਬੰਦਾ ਨਾ ਲਵੇ ਇਹਨੂੰ। ਕਿਸੇ ਵੀ ਵਧੀਆ ਬੰਦੇ ਤੋਂ, ਵੈਦ ਤੋਂ, ਜਿਹੜਾ ਤੁਹਾਡੀ ਨਾੜੀ ਪ੍ਰੀਖਿਆ ਕਰਦਾ ਹੋਵੇ, ਤੁਹਾਡੀ ਤਸੀਰ ਦੇਖ ਕੇ, ਚੈੱਕ ਕਰਕੇ ਤੁਹਾਨੂੰ ਦੱਸੇ ਕਿ ਤੂੰ ਖਾ ਸਕਦਾ, ਉਹ ਬੰਦੇ ਦੀ ਸਲਾਹ ਦੇ ਨਾਲ ਇਹਨੂੰ ਖਾਣਾ ਚਾਹੀਦਾ। ਹਿਊਮਿਕ ਐਸਿਡ ਇਹ ਫਾਸਫੋਰਸ, ਨਾਈਟ੍ਰੋਜਨ, ਪੋਟਾਸ਼ੀਅਮ ਨੂੰ ਬੈਲੈਂਸ ਕਰਦਾ ਹੈ, ਫਿਰ ਕਿਡਨੀ ਦੇ ਉੱਤੇ ਅਸਰ ਕਰਦਾ ਹੈ, ਕਿਉਂਕਿ ਜੇ ਇਹ ਵੱਧ ਘਟ ਜਾਣ ਤਾਂ ਕਿਡਨੀਆਂ ਨੂੰ ਖਰਾਬ ਕਰਦਾ। ਇਹ ਉਹਨਾਂ ਨੂੰ ਬੈਲੈਂਸ ਕਰਦਾ, ਇਹਦਾ ਮਤਲਬ ਸਾਡੀ ਕਿਡਨੀ ਦੀ ਵੀ ਰਾਖੀ ਕਰਦਾ। ਓਲੀਨਿਕ ਐਸਿਡ ਆਉਂਦਾ ਇਹ ਚ, ਉਹ ਜਿਹੜੀਆਂ ਕੈਂਸਰ ਨੂੰ ਵਧਾਉਣ ਵਾਲੀਆਂ ਕੋਸ਼ਿਕਾਵਾਂ ਹੋ ਜਾਂਦੀਆਂ ਨੇ, ਉਹਨਾਂ ਨੂੰ ਕੰਟਰੋਲ ਕਰਕੇ ਰੱਖਦਾ, ਉਹਨੂੰ ਵਧਣ ਨਹੀਂ ਦਿੰਦਾ ਹੈ। ਬਾਡੀ 'ਚ ਕਿਤੇ ਵੀ ਕੈਂਸਰ ਦਾ ਕੋਈ ਇਹੋ ਜਿਹੀ ਜਿਹੜੀ ਅ, ਹੁੰਦਾ, ਹਰ ਇੱਕ ਦੀ ਬਾਡੀ 'ਚ ਕੈਂਸਰ ਆ, ਪਰ ਉਹਨੂੰ ਜਿਹੜਾ ਉਹ ਸਾਇਲੈਂਟ ਹੁੰਦਾ, ਉਹਨੂੰ ਇਹ ਵਧਣ ਨਹੀਂ ਦਿੰਦਾ, ਉਹਨੂੰ ਕੰਟਰੋਲ 'ਚ ਰੱਖਦਾ ਆਪਣੇ 'ਚ।
ਜੀ।
ਕੋਲੇਸਟ੍ਰੋਲ ਇਹਨੇ ਨਹੀਂ ਵਧਣ ਦੇਣਾ। ਹਾਰਟ ਵਾਸਤੇ ਸਾਰਿਆਂ ਤੋਂ ਇਹ ਬਹੁਤ ਬੈਟਰ ਚੀਜ਼ ਆ, ਠੀਕ ਹੈ। ਫਿਰ ਜਿਵੇਂ ਪ੍ਰੋਟੀਨ ਆ ਜਾਂਦਾ ਹੈ, ਪਿਸ਼ਾਬ ਦੇ ਵਿੱਚ ਝੱਗ ਆ ਜਾਂਦੀ ਆ ਜਦੋਂ ਕਿਡਨੀ ਦੀ ਸਫਾਈ ਕਰਦੀ ਆ, ਉਹ ਰੋਕ ਦਿੰਦਾ ਹੈ।
ਜੀ।
ਇਹ ਇਹਦੇ ਕਿਡਨੀ ਇਹ ਮਤਲਬ ਇਕੱਲੇ ਇੱਕ ਸ਼ਿਲਾਜੀਤ ਦੇ ਫਾਇਦੇ ਨੇ। ਇਹ ਸ਼ਿਲਾਜੀਤ ਜਿਹੜੀ ਆਪਾਂ ਉੱਥੇ ਦੇਖ ਕੇ ਬਣਦੀ ਆ, ਇਹ ਤਿਆਰ ਕੀਤੀ ਆਪਾਂ ਨੇ।
ਅੱਛਾ, ਇਸ ਡੱਬੀ 'ਚ ਪਾ ਕੇ ਤੁਸੀਂ ਦਿੰਦੇ ਹੋ?
ਹਾਂ, ਇਹ ਇਹਦਾ ਇੱਕ ਆ ਚਮਚ ਹੈਗਾ, ਤਕਰੀਬਨ ਇਹਦੀ ਡੋਜ਼ ਜਿਹੜੀ ਆ ਉਹ ਚਮਚ ਦਾ ਚੌਥਾ ਹਿੱਸਾ ਹੁੰਦੀ ਆ।
ਇਹਨੂੰ ਲੈਣ ਦੇ ਦੋ ਤਰੀਕੇ ਨੇ। ਦੇਖੋ, ਪਹਿਲੀ ਗੱਲ ਤਾਂ ਮੈਂ ਇਹ ਕਹਿੰਦਾ ਵੀ ਅਮ, ਮੇਰੀ ਵੀਡੀਓ ਜਾਂ ਕਿਸੇ ਦੀ ਵੀ ਵੀਡੀਓ ਦੇਖ ਕੇ ਤੁਸੀਂ ਸ਼ਿਲਾਜੀਤ ਲੈ ਕੇ ਐਦਾਂ ਨਹੀਂ ਖਾਣੀ ਕਿਉਂਕਿ ਖਾਣ ਦੇ ਨਾਲ ਕਿਸੇ ਦੀ ਜਿੰਨਾ ਚਿਰ ਤਸੀਰ ਨਹੀਂ ਪਤਾ, ਉਹਨੂੰ ਦੇਣੀ ਗਲਤ ਆ।
ਜੀ।
ਕਿਸੇ ਦਾ ਬੀਪੀ ਵੱਧਦਾ ਜਾਂ ਕਿਸੇ ਦੀ ਅਹ, ਜਿਹੜੀ ਅਗਨੀ ਵੱਧ ਵਧੀ ਹੋਈ ਆ, ਉਹ ਬੰਦਾ ਨਾ ਲਵੇ ਇਹਨੂੰ। ਕਿਸੇ ਵੀ ਵਧੀਆ ਬੰਦੇ ਤੋਂ, ਵੈਦ ਤੋਂ, ਜਿਹੜਾ ਤੁਹਾਡੀ ਨਾੜੀ ਪ੍ਰੀਖਿਆ ਕਰਦਾ ਹੋਵੇ, ਤੁਹਾਡੀ ਤਸੀਰ ਦੇਖ ਕੇ, ਚੈੱਕ ਕਰਕੇ ਤੁਹਾਨੂੰ ਦੱਸੇ ਕਿ ਤੂੰ ਖਾ ਸਕਦਾ, ਉਹ ਬੰਦੇ ਦੀ ਸਲਾਹ ਦੇ ਨਾਲ ਇਹਨੂੰ ਖਾਣਾ ਚਾਹੀਦਾ।
ਜੀ। ਹੂੰ।